ਲਓ ਵੀ ਸੱਜਣ ਪਿਆਰਿਓ, ਕਹਿੰਦੇ ਵੀ ਕਰੇ ਤੇ ਕੀ ਨਹੀਂ ਹੁੰਦਾ। ਇਹ ਆਪਣਾ ਭਰਾ ਏ, ਪਹਿਲੀਆਂ ਦਾ ਪੁਰਾਣੇ ਸਮੇਂ ਦਾ ਮਿੱਤਰ ਆਪਣਾ। 4-5 ਮਹੀਨੇ ਪਹਿਲਾਂ ਮਹਾਰਾਜ ਦੀ ਮੰਨ ਲਓ ਕਿਰਪਾ ਹੋਈ, ਇਹਦੇ ਮਨ 'ਚ ਜਾਗਿਆ ਵੀ ਮੈਂ ਜੇ vicky chahal ਵਰਗੇ ਇਹੋ ਜਿਹੇ ਬੰਦੇ ਯਾਰ ਨਾਲੀ ਦੇ ਕੀੜੇ ਸੁਧਰ ਸਕਦੇ ਨੇ ਤਾਂ ਮੈਂ ਕਿਉਂ ਨਹੀਂ ਸੁਧਰ ਸਕਦਾ, ਹਨਾ? ਕਿਉਂਕਿ ਇਹਦੀ ਸਾਡੀ ਲਾਈਨ ਇੱਕੋ ਸੀਗੀ। ਤੇ ਮੈਨੂੰ 4-5 ਮਹੀਨੇ ਪਹਿਲਾਂ ਮਿਲਿਆ, ਇਹਦਾ ਮਨ ਬਣਿਆ ਹੋਇਆ ਸੀ ਵੀ ਮੈਂ ਹੁਣ ਸਿੱਧੇ ਰਾਹ ਪੈਣਾ, ਪਰ ਇਹ ਸਿਰੋਂ ਨੰਗਾ ਸੀ ਇਹ। ਮੈਂ ਕਿਹਾ ਵੀ ਤੂੰ ਕਹਿੰਦਾ ਵੀਰੇ ਮੈਂ ਦਾੜ੍ਹੀ ਕੇਸ ਰੱਖ ਲਏ ਵੀ ਬਸ ਮੈਂ ਹੁਣ ਸਿੰਘ ਸੱਜ ਜਾਣਾ। ਮੈਂ ਕਿਹਾ ਵੀ ਉਹ ਨੰਗੇ ਸਿਰ ਤੁਰਿਆ ਫਿਰਦਾ। ਮੈਂ ਕਿਹਾ ਵੀ ਨੰਗੇ ਸਿਰ ਨਹੀਂ ਮੁੜ ਕੇ ਮੈਨੂੰ ਦਿਸਣਾ ਚਾਹੀਦਾ। ਉਦੋਂ ਤੋਂ ਬਾਅਦ ਮੇਰੇ ਹਿਸਾਬ ਨਾਲ ਕਿੰਨੇ 4 ਕੁ ਮਹੀਨੇ ਬਾਅਦ ਆਇਆ, 4-5 ਮਹੀਨੇ ਬਾਅਦ ਆਇਆ, ਪੂਰਾ ਮੁੰਡਾ ਸਿੰਘ ਸੱਜ ਗਿਆ।
5 ਕੁ ਮਹੀਨੇ ਹੋ ਗਏ।
ਓ ਵੈਰੀ ਗੁੱਡ। ਲਾਓ ਕਰੇ ਤੇ ਕੀ ਨਹੀਂ ਹੁੰਦਾ। ਤੁਹਾਨੂੰ ਭਰਾਵਾਂ ਨੂੰ ਵੀ ਬੇਨਤੀ ਹੈ ਜਿਹੜੇ ਅਜੇ ਵੀ ਇਸ ਚਪੇਟ 'ਚ ਫਸੇ ਹੋਏ ਹੋ, ਮੇਰਾ ਭਰਾ ਹੱਥ ਬਣਾ ਲਓ, ਠੀਕ ਆ। ਦੇਖੋ ਇਹ ਵੀ ਮੈਂ ਵੀ ਇਨਸਾਨ ਆ, ਜਿਹੋ ਜਿਹੇ ਤੁਸੀਂ ਇਨਸਾਨ ਹੋ ਉਹੋ ਜਿਹਾ ਮੈਂ ਆ, ਉਹੋ ਜਿਹਾ ਹੀ ਇਹ ਸੀਗਾ। ਇਹ ਜਾਣੀ ਸਾਡੇ ਤੋਂ ਬਾਅਦ 'ਚ ਇਹ ਤੇ ਕਿਰਪਾ ਹੋਈ, ਸਾਡੇ ਤੇ ਥੋੜ੍ਹੀ ਜਿਹੀ ਪਹਿਲਾਂ ਹੋ ਗਈ, ਬਹੁਤਿਆਂ ਦੇ ਸਾਡੇ ਤੋਂ ਵੀ ਪਹਿਲਾਂ ਹੋ ਗਈ। ਇਸ ਕਰਕੇ ਯਾਰ ਛੱਡ ਦਿਓ ਜੀ, ਕੁਛ ਨਹੀਂ ਰੱਖਿਆ ਹੈਗਾ। ਬਦਨਾਮੀ ਤੋਂ ਬਿਨਾਂ ਹੋਰ ਤੁਹਾਡੇ ਪੱਲੇ ਕੁਛ ਨਹੀਂ। ਤੁਹਾਡੀ ਜੇਬ 'ਚ ਰੁਪਈਆ ਨਾ ਹੋਵੇ, ਤੁਸੀਂ ਨਸ਼ੇ ਤੋਂ ਰਹਿਤ ਹੋ ਨਾ, ਟੌਰ ਨਾਲ ਫਿਰੋਗੇ, ਤੁਹਾਨੂੰ ਜਦੋਂ ਸਾਡਾ ਕੋਈ ਖਰਚਾ ਹੀ ਨਹੀਂ। ਤੇ ਉਹ ਤੁਹਾਡੀ ਜੇਬ 'ਚ ਜਿੰਨੇ ਮਰਜ਼ੀ ਰੁਪਈਏ ਹੁਣ, ਤੁਸੀਂ ਜਿੰਨੇ ਮਰਜ਼ੀ ਪੈਸੇ ਵਾਲੇ ਹੋਵੋ, ਤੁਸੀਂ ਨੰਗ ਹੋਣਾ ਹੀ ਹੋਣਾ। ਕਿਉਂ ਨੰਗ ਹੋਣਾ? ਕਿਉਂਕਿ ਆਪਣੇ ਨਸ਼ੇ ਹੀ ਇੰਨੇ ਮਹਿੰਗੇ ਨੇ। ਜਿਹੜਾ ਬੰਦਾ ਸਮੈਕ ਪੀਂਦਾ, ਜਿਹੜੇ ਟਾਈਮਾਂ 'ਚ ਅਸੀਂ ਸਮੈਕ ਪੀਂਦੇ ਸੀ 250 ਦੀ ਇੰਨੀ ਕੁ ਬਿੱਟ ਆਉਂਦੀ ਸੀ। ਉਹ ਸਟਾਰਟਿੰਗ ਇੱਕ ਲਾਈਨ ਤੋਂ ਹੋਈ ਸੀ, ਫਿਰ ਦੋ ਲਾਈਨਾਂ ਇੱਕ ਬੰਦਾ ਪੀਣ ਲੱਗ ਗਿਆ, ਫਿਰ ਇਕੱਲਾ ਇੱਕ ਬਿੱਟ ਪੀਣ ਲੱਗ ਗਿਆ, ਫਿਰ ਇੱਕ ਇਹੋ ਜਿਹਾ ਵੀ ਟਾਈਮ ਆ ਗਿਆ 1500 ਦਾ ਪੈਕਟ ਆਉਂਦਾ ਸੀ, ਇਕੱਲਾ ਬੰਦਾ 1500-1500 ਦਾ ਪੈਕਟ ਪੀਣ ਲੱਗ ਗਿਆ। ਜਿਹੜੇ ਬੰਦੇ ਨੇ 1500 ਦਾ ਰੋਜ਼ ਪੈਕਟ ਪੀਣਾ, ਨਾਲ 5-7 ਡੱਬੀਆਂ ਸਿਗਰਟਾਂ ਦੀਆਂ ਪੀਣੀਆਂ, ਤਾਂ ਗੱਲ ਕਿੱਧਰ ਨੂੰ ਚਲੇ ਜਾਂਦੀ ਆ, ਕਿੰਨੇ ਕੁ ਪੈਸੇ ਹੁੰਦੇ ਨੇ ਆਪਣੇ ਕੋਲ। ਫਿਰ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ, ਫਿਰ ਬੰਦਾ ਪੁੱਠੇ ਸਿੱਧੇ ਕੰਮਾਂ 'ਚ ਫਿਰ ਪੈਂਦਾ, ਠੀਕ ਆ। ਜਿੱਡਾ ਕਿੱਡਾ ਹੀ ਅਮੀਰ ਬੰਦਾ ਹੋਵੇ, ਅੱਜ ਮੈਂ ਤੁਹਾਨੂੰ ਇੱਕ ਦਿਨ ਗੱਲ ਸੁਣਾਊਂਗਾ, ਅੱਜ ਮੈਂ ਵੀਡੀਓ ਬਣਾਊਂਗਾ, ਮੇਰੇ ਦੋਸਤ ਬਾਰੇ ਦੱਸੂੰਗਾ ਤੁਹਾਨੂੰ ਇੱਕ ਵੀ ਉਹ ਕਿੰਨਾ ਅਮੀਰ ਸੀ ਤੇ ਕੀ ਤੋਂ ਕੀ ਬਣਿਆ ਉਹਦੇ ਨਾਲ। ਸੋ ਚਲੋ ਆਪਾਂ ਨਹੀਂ ਲੰਮਾ ਆਪਣਾ ਤਾਂ ਜਿਹੜਾ ਯਾਰ ਅਜੇ ਇਸ ਚਪੇਟ ਚੋਂ ਨਿਕਲੇ, ਇਹਨੂੰ ਦੇਖ ਕੇ ਨਿਕਲਣ ਦੀ ਕੋਸ਼ਿਸ਼ ਕਰੋ। ਪਰ ਜਿਹੜਾ ਬੰਦਾ ਸੁਧਰ ਗਿਆ ਉਹਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਆਪਾਂ ਅਜੇ ਚਪੇਟ 'ਚ ਜੇ ਫਸੇ ਹੋਏ ਤਾਂ ਮੇਰਾ ਵੀਰ ਬਣ ਕੇ ਜਿਹੜਾ ਬਚ ਗਿਆ ਉਹਨੂੰ ਦੇਖ ਕੇ ਬਚਣ ਦੀ ਕੋਸ਼ਿਸ਼ ਕਰੀਏ, ਨਾ ਕਿ ਆਪਾਂ ਦੇਖੀਏ ਵੀ, ਕਿਉਂਕਿ ਇਹ ਸੁਭਾਅ ਕੁਦਰਤੀ ਗੱਲ ਆ, ਜਦੋਂ ਬੰਦਾ ਹਟਦਾ ਨਾ ਇੱਧਰ ਨੂੰ, ਕਿਉਂਕਿ ਮੇਰੇ ਨਾਲ ਬਹੁਤ ਵਾਰੀ ਹੁੰਦਾ ਸੀ, ਮੈਂ 6-6 ਮਹੀਨੇ ਹਟ ਜਾਂਦਾ ਸੀ ਸਮੈਕ ਪੀਣੋਂ। 6 ਕੁ ਮਹੀਨੇ ਬਾਅਦ ਮੈਨੂੰ ਕਿਸੇ ਨੇ ਮਿਲਣਾ, ਉਹ ਵੀਰੇ ਹੁਣ ਤਾਂ ਯਾਰ ਇੰਨਾ ਟਾਈਮ ਹੋ ਗਿਆ, ਬਹੁਤੀ ਵਾਰ ਤਾਂ ਇਹਨੇ ਵੀ ਕਿਹਾ ਹੋਣਾ, ਉਹ ਰਾਜੂ ਚੀਮੇ ਹੁਣੇ ਮੇਰੇ ਹੁੰਦੇ ਸੀ ਮਿੱਤਰ ਨਾਲ, ਉਹ ਵੀਰੇ ਹੁਣ ਤਾਂ 6 ਮਹੀਨੇ ਹੋ ਗਏ। ਮਨ 'ਚ ਪਤਾ ਕੀ ਆਉਣਾ, ਚੱਲ ਜੇ 6 ਮਹੀਨੇ ਛੱਡ ਸਕਦੇ ਆ ਫਿਰ ਕੀ ਔਖੀ ਗੱਲ ਆ, ਅੱਜ ਦਾ ਦਿਨ ਲਾ ਲੈਂਦੇ ਆ। ਉਹ ਸਾਲੀ ਅੱਜ ਦਾ ਦਿਨ ਪੀਤੀ ਹੋਈ, ਦੂਏ ਦਿਨ ਨੂੰ ਫੇਰ ਮਨ 'ਚ ਉਹੀ ਗੱਲ ਆ, 2-3 ਦਿਨ ਮਨ 'ਚ ਆਹੀ ਗੱਲ ਚੱਲੀ ਜਾਂਦੀ ਆ, ਚੱਲ 2 ਦਿਨ ਪੀਣ ਲੱਗ ਜਾਂਦਾ, 3 ਦਿਨ, ਉਦੋਂ ਬਾਅਦ ਫਿਰ ਦੁਬਾਰਾ ਉਹੀ ਰੂਟੀਨ ਫੇਰ ਮੁੜ ਕੇ ਉਹੀ ਚੱਲ ਪੈਂਦੀ ਆ। ਸੋ ਬਚੋ ਮੇਰਾ ਭਰਾਵੋ ਆਪਣੇ ਨਸ਼ੇ ਦੇ ਨਾਲ, ਜਿੱਥੇ ਜਿੱਥੇ ਆਪਣੀ ਉਮਰ ਘਟਦੀ ਆ, ਆਪਣੇ ਮਾਂ ਪਿਓ ਦੀ ਨਾਲ ਘਟਦੀ ਆ। ਜੇ ਆਪਣੀ ਬਚਦੀ ਆ, ਵੱਧਦੀ ਆ, ਤੇ ਮਾਂ ਪਿਓ ਦੀ 10-10 ਸਾਲ ਵੱਧਦੀ ਆ। ਹੁਣ ਐੜਾ ਰਹਿਣਾ, ਤਕੜਾ ਰਹਿਣਾ, ਸਾਡੇ ਕੋਲ ਆ ਜਾ ਕਰ ਉਰੇ। ਹੋਰ ਸੁਣਾ, ਕੀ ਸੇਵਾ ਕਰੀਏ ਤੈਨੂੰ? ਦੁੱਧ ਛਕਾਈਏ, ਠੰਡਾ ਬੁਲਾ ਮੁੰਡੇ ਲਿਆ। ਹੋਰ ਸੁਣਾ, ਠੀਕ ਆ? ਫਿਰ ਇਹਨੂੰ ਵੀ ਇਹਦਾ ਲਾ ਗੋਡੀ ਹੱਥ।
ਮਾਰੂ ਤਾਂ ਨਹੀਂ।
ਮੈਂ ਨਾ ਕੁਝ ਨਹੀਂ ਕਹਿੰਦਾ। ਹਾਂ, ਇਹ ਮਾਰੀ ਸਵਾਰੀ। ਲਓ ਵੀ ਮੁੰਡੇ, ਹੋ ਜਾਓ ਸਾਈਡ ਤੇ, ਲੇਟ ਲੈਣ ਦੋ ਉਹਨੂੰ ਹੁਣ।
ਕੁਰਸੀਆਂ ਪਲਾਸਟਿਕ ਦੀਆਂ ਉੱਧਰੋਂ ਲਿਆਓ ਚੱਕ ਕੇ। ਬਣਾ ਵੀ ਵੀਡੀਓ ਮੁੰਡਿਆ। ਆ ਜਾ। ਲਿਆ ਗਲਾਸ ਦੇ, ਆ ਇਹਨੂੰ ਦੇ ਦੇ। ਆ ਲਿਆ, ਆ ਲੈ, ਆ ਲੈ। ਨਾ, ਨਾ, ਸੰਡੇ ਸੁੰਡੇ ਦਾ ਕੋਈ ਚੱਕਰ ਨਹੀਂ ਇਹਦਾ, ਜਦ ਜੀ ਕਰਿਆ ਉਦੋਂ ਲਾ ਲਈਦਾ। ਲਾਉਣੇ ਚਾਹੀਦੇ ਨੇ ਯਾਰ ਚਾਦਰੇ। ਬਣਨਾ ਚਾਹੀਦਾ। ਜਦੋਂ ਤੁਹਾਡਾ ਮਨ ਬਣ ਗਿਆ ਨਾ, ਫਿਰ ਤਾਂ ਇੱਕ ਸਕਿੰਟ ਹੀ ਬਹੁਤ ਹੁੰਦਾ। ਜੇ ਮਨ ਨਹੀਂ ਬਣਿਆ ਤਾਂ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਜੇ ਮਨ ਬਣ ਜਾਵੇ ਤਾਂ ਇੱਕ ਸਕਿੰਟ ਹੀ ਬਹੁਤ ਹੋ ਜਾਂਦਾ। ਇੱਕ ਮਨ ਬਣ ਗਿਆ ਨਾ, ਬਸ ਇੱਕ ਸਕਿੰਟ ਹੀ ਹੋਇਆ ਹੋਵੇ ਬਦਲੇ ਨੂੰ, ਫੇਰ ਨਹੀਂ ਗੱਲ।